ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ 6, ਪੰਜਾਬ ਦੇ ਲੋਕ ਨਾਚ। ਬੇਟਾ, ਪੜ੍ਹਨਾ ਸਟਾਰਟ ਕਰਦੇ ਹਾਂ। ਪੰਜਾਬ ਦੇ ਲੋਕ ਨਾਚ ਲੇਖ ਡਾਕਟਰ ਜਗੀਰ ਸਿੰਘ ਨੂਰ ਦੀ ਰਚਨਾ ਹੈ। ਇਸ ਲੇਖ ਵਿੱਚ ਲੇਖਕ ਨੇ ਪੰਜਾਬ ਵਿੱਚ ਮਰਦਾਂ ਤੇ ਇਸਤਰੀਆਂ ਦੁਆਰਾ ਨੱਚੇ ਜਾਣ ਵਾਲੇ ਲੋਕ ਨਾਚਾਂ ਦੀ ਭਰਪੂਰ ਜਾਣਕਾਰੀ ਦਿੱਤੀ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਲੋਕ ਨਾਚ ਕੀ ਹੁੰਦੇ ਹਨ। ਬੇਟਾ, ਲੋਕ ਨਾਚ ਵੀ ਇੱਕ ਤਰ੍ਹਾਂ ਦੀ ਲੋਕ ਕਲਾ ਹੁੰਦੀ ਹੈ। ਇਹ ਕੇਵਲ ਮਨੋਰੰਜਨ ਦਾ ਹੀ ਸਾਧਨ ਨਹੀਂ, ਸਗੋਂ ਇਸ ਦੁਆਰਾ ਸਾਨੂੰ ਕਿਸੇ ਖੇਤਰ ਦੇ ਜਨ ਸਮੂਹ ਵਿੱਚ ਵਸ ਰਹੇ ਲੋਕਾਂ ਦੇ ਸਮਾਜਿਕ, ਸੱਭਿਆਚਾਰਕ, ਨੈਤਿਕ, ਧਾਰਮਿਕ, ਰਾਜਸੀ ਤੇ ਇਤਿਹਾਸਿਕ ਜੀਵਨ ਤੇ ਰੀਤੀ ਰਿਵਾਜਾਂ ਦਾ ਪਤਾ ਲੱਗਦਾ ਹੈ, ਜੋ ਪੀੜ੍ਹੀ ਦਰ ਪੀੜ੍ਹੀ ਚੱਲਦੇ ਰਹਿੰਦੇ ਹਨ। ਅਜਿਹੇ ਲੋਕ ਨਾਚਾਂ ਵਿੱਚ ਸਮੇਂ, ਸਥਾਨ ਤੇ ਨੱਚਣ ਵਾਲੇ ਦੀ ਗਿਣਤੀ ਸੰਬੰਧੀ ਕੋਈ ਵੀ ਪਾਬੰਦੀ ਨਹੀਂ ਹੁੰਦੀ ਅਤੇ ਨਾਚਾਂ ਨੂੰ ਨੱਚਣ ਲਈ ਸਾਜ਼, ਸੰਗੀਤ ਤੇ ਵੇਸ਼ਭੂਸ਼ਾ ਆਦਿ ਵੀ ਜਨ ਸਧਾਰਨ ਦੀ ਪਹੁੰਚ ਅਨੁਸਾਰ ਹੀ ਹੁੰਦੀ ਹੈ। ਕਹਿਣ ਦਾ ਮਤਲਬ ਹੈ ਕਿ ਲੋਕ ਨਾਚਾਂ ਵਿੱਚ ਜਿਹੜੀ ਡਰੈਸ ਪਾਈ ਜਾਂਦੀ, ਉਹ ਇੰਨੀ ਕੋਸਟਲੀ ਨਹੀਂ ਹੁੰਦੀ, ਇਹ ਇੰਨੀ ਮਤਲਬ ਸਸਤੀ ਹੁੰਦੀ ਹੈ ਕਿ ਜਨ ਸਧਾਰਨ ਦੀ ਪਹੁੰਚ ਅਨੁਸਾਰ ਹੁੰਦੀ ਹੈ ਕਿ ਕੋਈ ਵੀ ਪਰਸਨ ਜਿਹੜਾ ਖਰੀਦ ਸਕਦਾ ਹੈ। ਠੀਕ ਹੈ ਬੇਟਾ। ਲੋਕ ਨਾਚਾਂ ਦਾ ਪੰਜਾਬੀਆਂ ਦੇ ਜੀਵਨ ਨਾਲ ਬਹੁਤ ਗਹਿਰਾ ਸੰਬੰਧ ਹੈ। ਪੰਜਾਬ ਵਿੱਚ 5000 ਪੂਰਵ ਈਸਵੀ ਤੋਂ ਲੋਕ ਨਾਚਾਂ ਦੀ ਪਰੰਪਰਾ ਦੇ ਸਬੂਤ, ਮਤਲਬ ਪ੍ਰਮਾਣ ਮਿਲਦੇ ਹਨ। ਉਦੋਂ ਤੋਂ ਹੁਣ ਤੱਕ ਲੋਕ ਨਾਚਾਂ ਵਿੱਚ ਕਈ ਪ੍ਰਕਾਰ ਦੇ ਪਰਿਵਰਤਨ ਆ ਚੁੱਕੇ ਹਨ। ਹੁਣ ਅਸੀਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਇਸਤਰੀਆਂ ਦੇ ਲੋਕ ਨਾਚਾਂ ਦੀ। ਸਮਾਜਿਕ ਸਥਾਨ, ਪਰੰਪਰਿਕ ਵਿਚਾਰ, ਵਿਸ਼ਵਾਸ, ਰਹੁ ਰੀਤਾਂ, ਸਰੀਰਕ ਬਣਤਰ ਅਤੇ ਕਾਰਜ ਮਨੋਰਥ ਇਸਤਰੀਆਂ ਦੇ ਲੋਕ ਨਾਚਾਂ ਦੀ ਪ੍ਰਕਿਰਤੀ ਨਿਰਧਾਰਤ ਕਰਦੀ ਹੈ। ਭਾਵੇਂ ਪੰਜਾਬਣਾਂ ਦੂਸਰੇ ਪ੍ਰਾਂਤਾਂ ਦੀਆਂ ਇਸਤਰੀਆਂ ਨਾਲੋਂ ਤਗੜੇ, ਭਰਵੇਂ ਤੇ ਉੱਚੇ ਲੰਮੇ ਕੱਦ ਵਾਲੀਆਂ ਹੁੰਦੀਆਂ ਹਨ, ਪਰ ਫਿਰ ਵੀ ਇਹਨਾਂ ਦੇ ਨਾਚਾਂ ਵਿੱਚ ਸਾਦਗੀ, ਕੋਮਲਤਾ, ਰਵਾਨਗੀ ਤੇ ਲਚਕ ਹੁੰਦੀ ਹੈ। ਕੋਈ ਵੀ ਮੰਗਲ ਕਾਰਜ, ਮੰਗਲ ਕਾਰਜ ਦਾ ਮਤਲਬ ਹੈ ਸ਼ੁਭ ਕੰਮ, ਇਸਤਰੀਆਂ ਦੇ ਨਾਚਾਂ ਤੋਂ ਬਿਨਾਂ ਅਧੂਰਾ ਸਮਝਿਆ ਜਾਂਦਾ ਹੈ। ਇਹ ਲੋਕ ਨਾਚ ਸਧਾਰਨ ਲੋਕ ਸਾਜ਼ਾਂ, ਪਹਿਰਾਵੇ ਤੇ ਬਿਨਾਂ ਕਿਸੇ ਸਖਤ ਨਿਯਮਾਂ ਦੇ ਕਿਸੇ ਵੀ ਥਾਂ 'ਤੇ ਪੇਸ਼ ਕੀਤੇ ਜਾਂਦੇ ਹਨ। ਪੰਜਾਬ ਦੀਆਂ ਇਸਤਰੀਆਂ ਦੇ ਪ੍ਰਸਿੱਧ ਲੋਕ ਨਾਚਾਂ ਵਿੱਚ ਸਭ ਤੋਂ ਪਹਿਲਾਂ ਗਿੱਧਾ ਆਉਂਦਾ ਹੈ। ਇਹ ਇਸਤਰੀਆਂ ਦੇ ਚਾਵਾਂ, ਉਮੰਗਾਂ, ਵਲਵਲਿਆਂ ਤੇ ਉਲਾਸ ਭਾਵਾਂ ਨੂੰ ਪ੍ਰਗਟ ਕਰਨ ਵਾਲਾ ਲੋਕ ਨਾਚ ਹੈ। ਅਸਲ ਵਿੱਚ ਗਿੱਧਾ ਤਾਲੀ ਨਾਚ ਹੈ। ਗਿੱਧਾ ਪਾਉਣ ਵਾਲੀਆਂ ਮੁਟਿਆਰਾਂ ਤੇ ਘੇਰੇ ਵਿੱਚ ਖੜ੍ਹੀਆਂ ਇਸਤਰੀਆਂ ਤਾਲੀ ਮਾਰਦੀਆਂ ਹਨ।
ਤਾਲੀ ਦਾ ਵਹਾਅ ਬੋਲੀਆਂ ਤੇ ਟੱਪਿਆਂ ਦੇ ਨਾਲ ਚੱਲਦਾ ਹੈ। ਬੋਲੀਆਂ ਤੇ ਟੱਪਿਆਂ ਵਿੱਚ ਉਚਾਰੇ ਗਏ ਭਾਵਾਂ ਨੂੰ ਨਾਚ ਮੁਦਰਾ ਦੁਆਰਾ ਪੇਸ਼ ਕੀਤਾ ਜਾਂਦਾ ਹੈ। ਗਿੱਧੇ ਦੀ ਤਾਲੀ ਅਤੇ ਬੋਲ ਦੀ ਇਕਸੁਰਤਾ ਕਾਇਮ ਰੱਖਣ ਲਈ ਬੱਲੇ ਬੱਲੇ, ਬਈ ਸ਼ਾਵਾ ਸ਼ਾਵਾ ਆਦਿ ਸ਼ਬਦਾਂ ਨੂੰ ਲਮਕਾਵੇਂ ਸੁਰ ਵਿੱਚ ਨਾਲ ਜੋੜ ਲਿਆ ਜਾਂਦਾ ਹੈ। ਜਿਵੇਂ ਵੇ ਗੁਰਦਿੱਤੇ ਦੇ ਭਾਈਆ ਹਾਂਜੀ, ਵੇ ਦੋ ਖੱਟੇ ਲਿਆ ਦੇ ਹਾਂਜੀ, ਵੇ ਮੇਰੇ ਪੀੜ ਕਲੇਜੇ ਹਾਂਜੀ, ਵੇ ਮੈਂ ਮਰਦੀ ਜਾਂਦੀ ਹਾਂਜੀ, ਵੇ ਤੇਰੀ ਸੜ ਜੇ ਹਾਂਜੀ ਹਾਂਜੀ। ਇਸ ਤਰ੍ਹਾਂ ਗਿੱਧੇ ਵਿੱਚ ਨਾ ਤਾਂ ਮੁਟਿਆਰਾਂ ਕੋਲੋਂ ਬੋਲੀਆਂ ਮੁੱਕਦੀਆਂ ਹਨ ਤੇ ਨਾ ਹੀ ਉਹ ਗਿੱਧਾ ਪਾ ਪਾ ਕੇ ਥੱਕਦੀਆਂ ਹਨ। ਇਸੇ ਲਈ ਹੀ ਗਿੱਧੇ ਨੂੰ ਪੰਜਾਬ ਦਾ ਸਿਰਤਾਜ ਲੋਕ ਨਾਚ ਮੰਨਿਆ ਜਾਂਦਾ ਹੈ। ਇਸਤਰੀਆਂ ਦਾ ਦੂਜਾ ਪ੍ਰਸਿੱਧ ਲੋਕ ਨਾਚ ਸੰਮੀ ਹੈ। ਇਹ ਲੋਕ ਨਾਚ ਪੰਜਾਬ ਦੇ ਬਾਹਰ ਦੇ ਇਲਾਕੇ ਵਿੱਚ ਪ੍ਰਚਲਿਤ ਰਿਹਾ ਹੈ। ਇਹ ਲੋਕ ਨਾਚ ਭਾਵੇਂ ਗਿੱਧੇ ਵਾਂਗ ਘੇਰੇ ਵਿੱਚ ਹੀ ਨੱਚਿਆ ਜਾਂਦਾ ਹੈ, ਪਰੰਤੂ ਇਸ ਦੀਆਂ ਮੁਦਰਾਵਾਂ ਗਿੱਧੇ ਤੋਂ ਭਿੰਨ ਹੁੰਦੀਆਂ ਹਨ। ਇਸ ਲੋਕ ਨਾਚ ਵਿੱਚ ਨੱਚਦੀਆਂ ਇਸਤਰੀਆਂ ਵਿੱਚੋਂ ਕੁਝ ਖੜ੍ਹੀਆਂ ਹੋ ਕੇ ਉੱਪਰ ਬਾਹਾਂ ਕਰਦੀਆਂ ਹਨ ਤੇ ਫਿਰ ਕਿਸੇ ਪੰਛੀ ਨੂੰ ਆਵਾਜ਼ ਮਾਰਨ ਦਾ ਸੰਕੇਤ ਕਰਦੀਆਂ ਹੋਈਆਂ ਗੀਤ ਦੇ ਬੋਲ ਅਲਾਪਦੀਆਂ ਹਨ, ਜਿਵੇਂ ਖੱਲੀ ਦਈਂ ਆ ਸੁਨੇਹੜਾ, ਖੱਲੀ ਦਈਂ ਆ ਸੁਨੇਹੜਾ, ਇਸ ਬਟੇਰੇ ਨੂੰ ਅੱਲਾ ਖੈਰ, ਸੁਣਾਵੀਂ ਸੱਜਣ ਮੇਰੇ ਨੂੰ ਅੱਲਾ ਖੈਰ, ਸੁਣਾਵੀਂ ਸੱਜਣ ਮੇਰੇ ਨੂੰ। ਇਸ ਨਾਚ ਵਿੱਚ ਸਾਜ਼ ਦੀ ਥਾਂ ਬਾਹਾਂ ਉੱਪਰ ਹੇਠਾਂ ਕਰਕੇ ਤਾੜੀਆਂ, ਚੁਟਕੀਆਂ ਤੇ ਪੈਰਾਂ ਦੀ ਥਾਪ ਤੋਂ ਹੀ ਕੰਮ ਲਿਆ ਜਾਂਦਾ ਹੈ। ਇਹ ਨਾਚ ਬਹੁਤਾ ਕਰਕੇ ਬਾਹਾਂ ਦੇ ਹੁਲਾਰਿਆਂ ਉੱਤੇ ਆਧਾਰਿਤ ਹੈ। ਇਸ ਲਈ ਨਮਸਕਾਰ ਮੁਦਰਾ ਕਮਾਲ ਦੀ ਹੁੰਦੀ ਹੈ। ਹੁਣ ਹੈਗਾ ਕਿੱਕਲੀ। ਕਿੱਕਲੀ ਛੋਟੀਆਂ ਕੁੜੀਆਂ ਦਾ ਨਾਚ ਹੈ। ਇਸ ਨਾਚ ਨੂੰ ਇਸਤਰੀਆਂ ਗਿੱਧਾ ਜਾਂ ਹੋਰ ਲੋਕ ਨਾਚ ਦੇ ਸ਼ੁਰੂ ਵਿੱਚ ਜਾਂ ਆਖਰੀ ਚਰਨ ਵਿੱਚ ਪੇਸ਼ ਕਰਦੀਆਂ ਹਨ। ਇਹ ਨਾਚ ਛੋਟੀਆਂ-ਛੋਟੀਆਂ ਦੋ ਕੁੜੀਆਂ ਮਿਲ ਕੇ ਆਪਣੇ ਮਨ ਦੀ ਖੁਸ਼ੀ ਨੂੰ ਪ੍ਰਗਟ ਕਰਨ ਲਈ ਘਰਾਂ ਦੇ ਵਿਹੜਿਆਂ, ਚੁਰਸਤਿਆਂ ਜਾਂ ਛੱਤਾਂ ਉੱਤੇ ਹੱਥਾਂ ਦੀ ਕੜਿੰਗੀ ਪਾ ਕੇ ਤੇ ਪੱਬ ਜੋੜ ਕੇ ਘੁੰਮਦੀਆਂ ਹੋਈਆਂ ਨੱਚ ਲੈਂਦੀਆਂ ਹਨ ਤੇ ਨਾਲ-ਨਾਲ ਗਾਉਂਦੀਆਂ ਹਨ। ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਕੁੜੀਆਂ ਦੇ ਇਹ ਗੀਤ ਮਾਂ, ਭਰਾ ਤੇ ਪਿਤਾ ਦੇ ਪਿਆਰ ਦਾ ਸੰਕੇਤ ਹੁੰਦੇ ਹਨ। ਹੁੱਲੇ ਹੁਲਾਰੇ, ਲੁੱਡੀ, ਧਮਾਲ, ਟਿੱਪਰੀ ਜਾਂ ਨਡਾਸ, ਫਰੂਹਾ, ਘੂਮਰ ਤੇ ਸਪੇਰਾ ਜਾਂ ਨਾਗ, ਇਹ ਇਸਤਰੀਆਂ ਦੇ ਹੋਰ ਲੋਕ ਨਾਚ ਹਨ। ਹੁਣ ਅਸੀਂ ਗੱਲ ਕਰਾਂਗੇ ਮਰਦਾਂ ਦੇ ਲੋਕ ਨਾਚ। ਮਰਦਾਂ ਦੇ ਲੋਕ ਨਾਚ ਵਿੱਚੋਂ ਭੰਗੜਾ, ਝੂਮਰ ਤੇ ਲੁੱਡੀ ਪੰਜਾਬ ਦੇ ਪ੍ਰਮੁੱਖ ਲੋਕ ਨਾਚ ਹਨ। ਭੰਗੜੇ ਵਿੱਚ ਤਗੜੇ ਤੇ ਗੰਢੇ ਹੋਏ ਸਰੀਰ ਦਾ ਪ੍ਰਦਰਸ਼ਨ ਸੁੰਦਰ ਪੁਸ਼ਾਕ ਪਹਿਨ ਕੇ ਬੜੇ ਹੀ ਜੋਸ਼ ਭਰਪੂਰ ਮੁਦਰਾ ਰਾਹੀਂ ਪੇਸ਼ ਕੀਤਾ ਜਾਂਦਾ ਹੈ।
ਇਹ ਨਾਚ ਪਹਿਲਾਂ ਤਾਂ ਪੱਛਮੀ ਪੰਜਾਬ ਦੇ ਮਾਝੇ ਦੇ ਇਲਾਕੇ ਵਿੱਚ ਪ੍ਰਚਲਿਤ ਸੀ, ਪਰ ਹੁਣ ਇਹ ਰਾਸ਼ਟਰੀ ਤੇ ਅੰਤਰਰਾਸ਼ਟਰੀ ਪ੍ਰਸਿੱਧੀ ਪ੍ਰਾਪਤ ਕਰ ਚੁੱਕਾ ਹੈ। ਇਹ ਨਾਚ ਢੋਲ ਦੀ ਸਰਲ ਤਾਲ 'ਤੇ ਨੱਚਿਆ ਜਾਂਦਾ ਹੈ। ਭੰਗੜੇ ਦੇ ਆਰੰਭ ਵਿੱਚ ਢੋਲ ਦੀ ਤਾਲ ਧੀਮੀ ਵੱਜਦੀ ਹੈ। ਭੰਗੜਾ ਪਾਉਣ ਵਾਲੇ ਤਾਲ ਉੱਤੇ ਪੈਰਾਂ ਤੇ ਸਰੀਰ ਦੇ ਹੋਰ ਅੰਗਾਂ ਨੂੰ ਹਿਲਾਉਂਦੇ ਹੋਏ ਕਈ ਪ੍ਰਕਾਰ ਦੀਆਂ ਮੁਦਰਾਵਾਂ ਕਰਦੇ ਹਨ। ਭੰਗੜੇ ਦੀ ਟੋਲੀ ਵਿੱਚੋਂ ਹੀ ਨਚਾਰ ਜਾਂ ਢੋਲੀ ਜਾਂ ਲਾਕੜੀ ਬੋਲੀ ਚੁੱਕਦਾ ਹੈ, ਬਾਕੀ ਜਣੇ ਲੋੜ ਅਨੁਸਾਰ ਉਸ ਦਾ ਸਾਥ ਦਿੰਦੇ ਹਨ। ਬੋਲੀ ਦੀ ਆਖਰੀ ਤੁਕ 'ਤੇ ਨਾਚ ਤੇਜ਼ ਹੋ ਜਾਂਦਾ ਹੈ। ਭੰਗੜੇ ਦੀ ਇਸ ਗਤੀ ਨੂੰ ਤੇਜ਼ ਕਰਨ ਲਈ ਢੋਲੀ ਢੋਲ ਨੂੰ ਤੇਜ਼ ਗਤੀ ਨਾਲ ਵਜਾਉਂਦਾ ਹੈ। ਭੰਗੜੇ ਵਿੱਚ ਢੋਲ ਤੋਂ ਇਲਾਵਾ ਚਿਮਟਾ, ਡਾਂਗ, ਕਾਂਟੋ ਤੇ ਸੱਪ ਆਦਿ ਸਾਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ। ਭੰਗੜੇ ਲਈ ਨਚਾਰ ਕਈ ਤਰ੍ਹਾਂ ਦੀਆਂ ਬੋਲੀਆਂ ਪਾਉਂਦੇ ਹਨ, ਜਿਵੇਂ: ਸਾਡੇ ਪਿੰਡ ਦੇ ਮੁੰਡੇ ਵੇਖ ਲੋ, ਜਿਉਂ ਟਾਹਣੀ ਦੇ ਪਾਵੇ, ਕੰਨੀਦਾਰ ਇਹ ਬੰਨ੍ਹਦੇ ਚਾਦਰੇ, ਪਿੰਨੀਆਂ ਨਾਲ ਸੁਹਾਵੇ। ਦੁਧੀਆ ਕਾਸ਼ਨੀ ਬੰਨ੍ਹਦੇ ਸਾਫੇ, ਜਿਉਂ ਉੱਡਦਾ ਕਬੂਤਰ ਜਾਵੇ। ਮਲਮਲ ਦੇ ਤਾਂ ਕੁੜਤੇ ਪਾਉਂਦੇ, ਜਿਉਂ ਬਗਲਾ ਤਲਾਅ ਵਿੱਚ ਨਹਾਵੇ, ਭੰਗੜਾ ਪਾਉਂਦੇ ਦੀ ਸਿਫਤ ਕਰੀ ਨਾ ਜਾਏ। ਵਰਤਮਾਨ ਵਿੱਚ ਭੰਗੜੇ ਦਾ ਸਰੂਪ ਕਾਫੀ ਬਦਲ ਚੁੱਕਾ ਹੈ। ਹੁਣ ਇਸ ਨਾਚ ਵਿੱਚ ਵਿਦੇਸ਼ੀ ਨਾਚਾਂ ਦੀਆਂ ਮੁਦਰਾਵਾਂ ਪ੍ਰਵੇਸ਼ ਕਰ ਰਹੀਆਂ ਹਨ। ਨੈਕਸਟ ਹੈ ਝੂਮਰ। ਝੂਮਰ ਪੱਛਮੀ ਪੰਜਾਬ ਦੇ ਸੰਦਲ ਬਾਰ ਦੇ ਲੋਕਾਂ ਦਾ ਨਾਚ ਹੈ। ਜਦੋਂ ਦੇਸ਼ ਦੀ ਵੰਡ ਹੋਈ ਤਾਂ ਬਾਹਰ ਦੇ ਲੋਕਾਂ ਦਾ ਇੱਧਰਲੇ ਪੰਜਾਬ ਵਿੱਚ ਆ ਕੇ ਵਸਣ ਨਾਲ ਇਹ ਲੋਕ ਨਾਚ ਵੀ ਇੱਧਰ ਆ ਗਿਆ। ਨਚਾਰ ਖੁੱਲ੍ਹੀ ਥਾਂ 'ਤੇ ਘੇਰਾ ਬਣਾ ਕੇ ਆਪਣੇ ਹਰਮਨ ਪਿਆਰੇ ਲੋਕ ਗੀਤ ਢੋਲੇ ਦੇ ਰਾਹੀਂ ਢੋਲ ਦੀ ਤਾਲ ਉੱਤੇ ਇਹ ਨਾਚ ਨੱਚਦੇ ਹਨ। ਇਹ ਨਾਚ ਤਿੰਨਾਂ ਤਾਲਾਂ ਭਾਵ ਮੱਠੀ, ਤੇਜ਼ ਤੇ ਬਹੁਤ ਹੀ ਤੇਜ਼ ਤਾਲ ਉੱਤੇ ਨੱਚਿਆ ਜਾਂਦਾ ਹੈ। ਇਹਨਾਂ ਤਾਲਾਂ ਨੂੰ ਝੂਮਰ ਦੀ ਤਾਲ, ਝੀਣਾ ਛੜਨਾ ਜਾਂ ਧਮਾਲ ਵੀ ਆਖਿਆ ਜਾਂਦਾ ਹੈ। ਇਸ ਨਾਚ ਨੂੰ ਨੱਚਦਿਆਂ ਲੰਮੇ ਗੀਤ ਗਾਏ ਜਾਂਦੇ ਹਨ। ਨੈਕਸਟ ਹੈਗਾ ਲੁੱਡੀ। ਲੁੱਡੀ ਨਾਚ ਪੰਜਾਬ ਦੇ ਉੱਤਰ ਪੱਛਮੀ ਨੀਮ ਪਹਾੜੀ ਤੇ ਕੁਝ ਮੈਦਾਨੀ ਇਲਾਕਿਆਂ ਵਿੱਚ ਪ੍ਰਚਲਿਤ ਹੈ। ਇਹ ਜਿੱਤ ਦੀ ਖੁਸ਼ੀ ਦਾ ਨਾਚ ਹੈ। ਇਹ ਢੋਲ ਦੀਆਂ ਸਧਾਰਨ ਤਾਲਾਂ 'ਤੇ ਨੱਚਿਆ ਜਾਂਦਾ ਹੈ। ਨਚਾਰ ਆਪਣੀ ਮਰਜ਼ੀ ਨਾਲ ਨਾਚ ਦੀਆਂ ਮੁਦਰਾਵਾਂ ਕਰਦੇ ਹਨ। ਇਸ ਵਿੱਚ ਤਾਲੀ ਮਾਰਨਾ, ਮੋਢੇ ਤੇ ਲੱਕ ਹਿਲਾਉਣਾ ਤੇ ਬਾਹਾਂ ਤੇ ਲੱਤਾਂ ਦੀਆਂ ਹਰਕਤਾਂ ਆਦਿ ਮੁਦਰਾਵਾਂ ਕੀਤੀਆਂ ਜਾਂਦੀਆਂ ਹਨ। ਮਸਤੀ ਵਿੱਚ ਨੱਚ ਰਹੇ ਨਚਾਰ ਬੜੇ ਜੋਸ਼ ਨਾਲ ਆਪਣੇ ਮੂੰਹ ਵਿੱਚੋਂ ਕਈ ਪ੍ਰਕਾਰ ਦੀਆਂ ਆਵਾਜ਼ਾਂ ਕੱਢਦੇ ਹਨ।
ਨੈਕਸਟ ਹੈ ਮਲਵਈ ਗਿੱਧਾ। ਮਾਲਵੇ ਵਿੱਚ ਮਰਦਾਂ ਦਾ ਗਿੱਧਾ ਬਹੁਤ ਪ੍ਰਸਿੱਧ ਲੋਕ ਨਾਚ ਹੈ। ਇਸ ਨੂੰ ਚੋਬਰਾਂ ਦਾ ਗਿੱਧਾ ਜਾਂ ਮਲਵਈਆਂ ਦਾ ਗਿੱਧਾ ਕਿਹਾ ਜਾਂਦਾ ਹੈ। ਇਸ ਵਿੱਚ ਨਚਾਰ ਬੋਲੀਆਂ ਪਾਉਣ ਤੋਂ ਇਲਾਵਾ ਅਲਗੋਜ਼ੇ, ਢੋਲਕ, ਚਿਮਟੇ, ਬੁਗਦੂ, ਸੀਟੀ, ਗੜਵੇ, ਛੈਣੇ ਤੇ ਬਾਲਟੀਆਂ ਆਦਿ ਨੂੰ ਵੀ ਸਾਜ਼ਾਂ ਦੇ ਰੂਪ ਵਿੱਚ ਵਰਤਦੇ ਹਨ। ਇਸ ਗਿੱਧੇ ਵਿੱਚ ਲੰਮੀਆਂ ਬੋਲੀਆਂ ਜ਼ਿਆਦਾ ਪਰ ਮੁਦਰਾਵਾਂ ਦੀ ਘਾਟ ਹੁੰਦੀ ਹੈ। ਇਹ ਲੋਕ ਨਾਚ ਬਹੁਤ ਹੀ ਹਰਮਨ ਪਿਆਰਾ ਹੋ ਰਿਹਾ ਹੈ। ਨੈਕਸਟ ਹੈ ਧਮਾਲ। ਧਮਾਲ ਨਾਚ ਵੀ ਮਰਦਾਂ ਦਾ ਪ੍ਰਸਿੱਧ ਲੋਕ ਨਾਚ ਹੈ, ਜੋ ਇੱਕ ਦੋ ਮੁਦਰਾਵਾਂ ਤੱਕ ਹੀ ਸੀਮਤ ਹੋ ਕੇ ਭੰਗੜੇ ਵਿੱਚ ਸ਼ਾਮਿਲ ਹੋ ਗਿਆ ਹੈ। ਖਲੀ, ਹੈਮਰੀ, ਡੰਡਾਸ, ਅਖਾੜਾ, ਗੱਤਕਾ, ਪਠਾਣੀਆਂ, ਫੁੰਮਣੀਆਂ, ਭਗਤ ਨਾਚ, ਜੰਗਮ ਨਾਚ, ਨਾਮਧਾਰੀ ਨਾਚ, ਸੁਥਰਾ ਨਾਚ, ਮਰਕਤ ਨਾਚ, ਗੁੱਗਾ ਨਾਚ ਆਦਿ ਲੋਕ ਨਾਚ ਲਗਭਗ ਲੁਪਤ ਹੀ ਹੋ ਚੁੱਕੇ ਹਨ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਪੰਜਾਬ ਵਿੱਚ ਲਗਾਤਾਰ ਬਦਲ ਰਹੀਆਂ ਪਰਿਸਥਿਤੀਆਂ ਦੇ ਕਾਰਨ ਪੰਜਾਬ ਦੇ ਲੋਕ ਨਾਚਾਂ ਵਿੱਚ ਕਾਫੀ ਬਦਲਾਵ ਆ ਚੁੱਕਾ ਹੈ ਤੇ ਕੁਝ ਲੋਕ ਨਾਚਾਂ ਤੋਂ ਇਲਾਵਾ ਕਾਫੀ ਸਾਰੇ ਲੋਕ ਨਾਚ ਬਿਲਕੁਲ ਹੀ ਲੁਪਤ ਹੋ ਚੁੱਕੇ ਹਨ। ਹੁਣ ਲੋਕ ਨਾਚ ਪਿੰਡਾਂ, ਖੇਤਾਂ, ਬੇਲਿਆਂ ਤੇ ਪਿੜਾਂ ਨੂੰ ਛੱਡ ਕੇ ਸਟੇਜਾਂ, ਫਿਲਮਾਂ ਤੇ ਟੈਲੀਵਿਜ਼ਨ ਵਿੱਚ ਆਪਣੀ ਥਾਂ ਬਣਾ ਚੁੱਕੇ ਹਨ। ਇਹਨਾਂ ਨਾਚਾਂ ਦੀ ਸਿਖਲਾਈ ਵੀ ਸਹਿਜ ਨਹੀਂ ਰਹੀ ਤੇ ਬੋਲੀਆਂ ਦਾ ਰੰਗ ਵੀ ਨਿੱਜੀ ਹੋ ਗਿਆ ਹੈ। ਸਾਨੂੰ ਇਹਨਾਂ ਤਬਦੀਲੀਆਂ ਨੂੰ ਆਪਣੇ ਸੱਭਿਆਚਾਰਕ ਦਾਇਰੇ ਵਿੱਚ ਰਹਿ ਕੇ ਹੀ ਅਪਣਾਉਣਾ ਚਾਹੀਦਾ ਹੈ ਤੇ ਲੋਕ ਨਾਚਾਂ ਨੂੰ ਵਿਦੇਸ਼ੀ ਪ੍ਰਭਾਵਾਂ ਤੋਂ ਬਚਾਉਣ ਲਈ ਹਰ ਸੰਭਵ ਯਤਨ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਬੇਟਾ, ਪੰਜਾਬ ਦੇ ਲੋਕ ਨਾਚ ਤੁਸੀਂ ਇੱਕ ਵਾਰ ਜ਼ਰੂਰ ਸੁਣ ਲੈਣਾ, ਤਾਂ ਕਿ ਜਦੋਂ ਹੀ ਕੁਐਸਚਨ ਆਨਸਰ ਕਰੀਏ ਤਾਂ ਤੁਹਾਨੂੰ ਈਜ਼ੀਲੀ ਸਮਝ ਆ ਜਾਏ। ਠੀਕ ਹੈ ਬੇਟਾ, ਨੈਕਸਟ ਵੀਡੀਓ 'ਚ ਅਸੀਂ ਕੁਐਸਚਨ ਆਨਸਰ ਕਰਾਂਗੇ। ਮਿਲਦੇ ਹਾਂ ਨੈਕਸਟ ਵੀਡੀਓ 'ਚ। Take care.